ਬਾਬਾ ਫਰੀਦ ਜੀ ਦੇ ਕੋਲ ਕੋਈ ਜੀਵ ਇਸਤਰੀ ਆ ਗਈ ਸੀ ਨਾ, ਆ ਕੇ ਆਖਣ ਲੱਗੀ, ਬਾਬਾ ਜੀ, ਭਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ, ਉਹ ਕਿਹੜੇ ਅੱਖਰ ਨੇ, ਉਹ ਕਿਹੜੇ ਗੁਣ ਨੇ, ਉਹ ਕਿਹੜਾ ਮੰਤਰ ਹੈ, ਮੈਂ ਧਾਰਨ ਕਰਾਂ ਤਾਂ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵੱਸ ਵਿੱਚ ਆ ਜਾਵੇ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਨੀਆ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਿਹੜਾ ਵੇਸ ਮੈਂ ਪਹਿਨਾਂ ਤੇ ਉਹ ਕੰਤ ਪਰਮੇਸ਼ਰ ਵਾਹਿਗੁਰੂ ਮੇਰੇ ਵੱਸ ਵਿੱਚ ਆ ਜਾਵੇ। ਤੇ ਅੱਗੋਂ ਜਿਹੜਾ ਬਾਬਾ ਫਰੀਦ ਨੇ ਜਵਾਬ ਦਿੱਤਾ ਨਾ, ਕਹਿੰਦੇ ਭੈਣ ਫਿਰ ਬੈਠ। ਇਹ ਬਾਬਾ ਫਰੀਦ ਨੇ ਆਪਣੀ ਗੁਰਬਾਣੀ 'ਚ ਸ਼ਲੋਕਾਂ 'ਚ ਗੁਰਮੁਖੋ ਇਹ ਫਿਰ ਸਮਾਂ ਦਰਜ ਕੀਤਾ ਜੇ। ਕੀ ਕਹਿੰਦੇ ਬਾਬਾ ਫਰੀਦ ਜੀ? ਕਹਿੰਦੇ ਭੈਣ ਕੀ ਕਹਿੰਨੀ ਆ? ਭਗਤ ਜੀ, ਉਹ ਕਿਹੜੇ ਅੱਖਰ ਨੇ? ਕਵਣ ਸੋ ਅੱਖਰ, ਉਹ ਕਿਹੜੇ ਗੁਣ ਨੇ? ਕਵਣ ਸੋ ਗੁਣ, ਉਹ ਕਿਹੜਾ ਮੰਤਰ ਹੈ? ਕਵਣ ਸੋ ਮਣੀਆ ਮੰਤ, ਉਹ ਕਿਹੜਾ ਵੇਸ ਮੈਂ ਧਾਰਨ ਕਰਾਂ? ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੇ ਕੰਤ। ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵੱਸ ਵਿੱਚ ਆ ਜਾਵੇ। ਤਾਂ ਅੱਗੋਂ ਬਾਬਾ ਫਰੀਦ ਜੀ ਕਹਿੰਦੇ, ਨਿਮਣ ਸੋ ਅੱਖਰ, ਨਿਮਰਤਾ ਧਾਰਨ ਕਰ ਲੈ। ਨਿਮਣ ਸੋ ਅੱਖਰ ਖਮਣ ਗੁਣ, ਸਹਾਰਨ ਵਾਲਾ ਗੁਣ ਬਣਾ ਲਾ। ਨਿਮਣ ਸੋ ਅੱਖਰ ਖਮਣ ਗੁਣ, ਜਿਹਬਾ ਮਣੀਆ ਮੰਤ, ਮਿੱਠੇ ਮਿੱਠੇ ਬੋਲ, ਇਹ ਸ਼੍ਰੋਮਣੀ ਮੰਤਰ ਹੈ। ਜਿਹਬਾ ਮਣੀਆ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਇਹ ਤਿੰਨ ਵੇਸ ਧਾਰਨ ਕਰ ਲੈ ਬੀਬਾ, ਉਹ ਪਤੀ ਪਰਮੇਸ਼ਰ ਤੇਰੇ ਵੱਸ ਵਿੱਚ ਆ ਜਾਏਗਾ। ਵੇਖੋ, ਸਹਿਜੇ ਹੀ ਬਾਬਾ ਫਰੀਦ ਜੀ ਨੇ ਜਵਾਬ।